ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਅਦਭੁਤ ਤੇ ਰੂਹ ਕੰਪਾਨ ਦੇਣ ਵਾਲੀ ਕਹਾਣੀ ਵਿੱਚ ਅਸੀਂ ਉਹ ਮੌਕਾ ਯਾਦ ਕਰਾਂਗੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਈ ਗਈ ਅਤੇ ਜਦੋਂ ਕੁਝ ਠੱਗਾਂ ਨੇ ਗੁਰੂ ਕੇ ਖਜ਼ਾਨੇ ਵਿੱਚੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਹਾਣੀ ਸਿਰਫ ਇਤਿਹਾਸ ਨਹੀਂ, ਸਗੋਂ ਬੇਅੰਤ ਸ਼ਾਂਤੀ, ਸਾਹਸ ਅਤੇ ਗੁਰੂ ਦੀ ਦਿਵਯ ਸ਼ਕਤੀ ਦਾ ਜੀਤਾ ਜਾਗਦਾ ਪ੍ਰਮਾਣ ਹੈ। ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹਨਾਂ ਦਾ ਹਰ ਪਲ ਮਨੁੱਖਤਾ ਲਈ ਸੀ, ਹਰ ਸਾਹ ਲੋਕਾਂ ਦੀ ਰੱਖਿਆ ਲਈ ਸੀ ਅਤੇ ਉਹਨਾਂ ਦੀ ਹਰ ਕਥਾ ਅਸੰਭਵ ਨੂੰ ਸੰਭਵ ਬਣਾ ਦਿੰਦੀ ਹੈ। ਇਤਿਹਾਸ ਦੱਸਦਾ ਹੈ ਕਿ ਇੱਕ ਵਾਰ ਗੁਰੂ ਸਾਹਿਬ ਜੀ ਆਪਣੇ ਸੰਗੀ ਸਾਧੂਆਂ ਅਤੇ ਸਿੱਖਾਂ ਦੇ ਨਾਲ ਇੱਕ ਪਿੰਡ ਦੀ ਯਾਤਰਾ ਤੇ ਸਨ। ਉਹਨਾਂ ਦੀ ਬਾਣੀ ਸੁਣ ਕੇ ਲੋਕਾਂ ਵਿੱਚ ਪ੍ਰੇਮ ਅਤੇ ਸ਼ਾਂਤੀ ਦੀ ਲਹਿਰ ਦੌੜਦੀ ਹੈ। ਪਰ ਇਹਨਾਂ ਪਿੰਡਾਂ ਵਿੱਚ ਕੁਝ ਦੁਸ਼ਟ ਠੱਗ ਅਤੇ ਡਾਕੂ ਵੀ ਸਨ, ਜੋ ਗੁਰੂ ਸਾਹਿਬ ਜੀ ਦੇ ਆਉਣ ਨਾਲ ਆਪਣੇ ਬੁਰੇ ਕੰਮਾਂ ਨੂੰ ਖਤਰਾ ਮਹਿਸੂਸ ਕਰਦੇ ਸਨ। ਇੱਕ ਐਸੇ ਹੀ ਤਮਸਤਿਕ ਮਨ ਵਾਲੇ ਟੋਲ ਨੇ ਸੋਚਿਆ ਕਿ ਗੁਰੂ ਸਾਹਿਬ ਕੋਲ ਤਾਂ ਬਹੁਤ ਦਾਨ ਆਉਂਦਾ ਹੈ, ਖਜ਼ਾਨਾ ਭਰਿਆ ਪਿਆ ਹੈ, ਆਓ ਇੱਕ ਮੌਕਾ ਲੱਭ ਕੇ ਇਹ ਚੋਰੀ ਕਰੀਏ। ਉਹਨਾਂ ਦੀ ਸੋਚ ਬਿਲਕੁਲ ਸੰਸਾਰੀ ਅਤੇ ਅਗਿਆਨੀ ਸੀ। ਉਹ ਇਹ ਨਹੀਂ ਸਮਝ ਸਕੇ ਕਿ ਗੁਰੂ ਦਾ ਖਜ਼ਾਨਾ ਸੋਨੇ ਚਾਂਦੀ ਦਾ ਨਹੀਂ ਹੁੰਦਾ। ਗੁਰੂ ਦਾ ਖਜ਼ਾਨਾ ਸੇਵਾ, ਨਾਮ, ਦਇਆ ਤੇ ਪ੍ਰੇਮ ਹੁੰਦਾ ਹੈ। ਇੱਕ ਰਾਤ ਜਦੋਂ ਸਭ ਸਿੱਖ ਆਪਣੇ ਕੰਬਲਾਂ ਵਿੱਚ ਸੋਏ ਹੋਏ ਸਨ, ਇਹ ਚਾਰ ਪੰਜ ਚੋਰ ਚੁਪਕੇ ਨਾਲ ਗੁਰੂ ਦੇ ਡੇਰੇ ਵੱਲ ਵਧੇ। ਉਹਨਾਂ ਨੇ ਸਾਰੀਆਂ ਦਿਸ਼ਾਵਾਂ ਵੱਲ ਦੇਖਿਆ ਕਿ ਕੋਈ ਹੈ ਤਾਂ ਨਹੀਂ। ਰਾਤ ਕਾਫੀ ਗਹਿਰੀ ਸੀ। ਠੱਗਾਂ ਨੇ ਗੁਰੂ ਸਾਹਿਬ ਦੀ ਰੱਖਿਆ ਲਈ ਰੱਖੀਆਂ ਪੋਟਲੀਆਂ ਤੋੜਨੀਆਂ ਸ਼ੁਰੂ ਕੀਤੀਆਂ। ਉਹਨਾਂ ਦਾ ਦਿਲ ਧੜਕ ਰਿਹਾ ਸੀ, ਪਰ ਮਨ ਹੰਕਾਰ ਨਾਲ ਭਰਿਆ ਸੀ। ਉਹ ਨਹੀਂ ਜਾਣਦੇ ਸਨ ਕਿ ਗੁਰੂ ਸਾਹਿਬ ਦੀ ਨਿਗਾਹ ਉਹਨਾਂ 'ਤੇ ਕਾਫੀ ਪਹਿਲਾਂ ਹੀ ਪੈ ਚੁੱਕੀ ਸੀ। ਇਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਾਂਤੀ ਨਾਲ ਬਾਹਰ ਆਏ। ਚੋਰ ਪੋਟਲੀਆਂ ਲੈ ਕੇ ਭੱਜਣ ਲੱਗੇ। ਗੁਰੂ ਸਾਹਿਬ ਨੇ ਨਰਮ ਸੁਰ ਵਿੱਚ ਕਿਹਾ, ਜੇ ਤੂੰ ਖਜ਼ਾਨਾ ਹੀ ਲੈ ਜਾਣਾ ਚਾਹੁੰਦੇ ਹੋ ਤਾਂ ਪੂਰੀ ਇੱਜ਼ਤ ਨਾਲ ਲੈ ਜਾਓ, ਪਰ ਇਹ ਪਤਾ ਹੋਵੇ ਕਿ ਇਹ ਚੀਜ਼ਾਂ ਬਾਹਰੋਂ ਸੁਨਹਿਰੀ ਹਨ। ਅਸਲ ਖਜ਼ਾਨਾ ਤਾਂ ਨਾਮ ਦਾ ਹੈ, ਜੋ ਚੋਰੀ ਨਹੀਂ ਹੋ ਸਕਦਾ।
ਉਹਨਾਂ ਚੋਰਾਂ ਦੇ ਪੈਰ ਕੰਬਣ ਲੱਗੇ। ਡਰ ਨਹੀਂ, ਪਰ ਉਹਨਾਂ ਦੇ ਮਨ ਦੀ ਕਾਲਖ ਗੁਰੂ ਦੀ ਹਾਜ਼ਰੀ 'ਚ ਮਿਟਦੀ ਜਾ ਰਹੀ ਸੀ। ਉਹਨਾਂ ਨੇ ਬੋਰੀਆਂ ਛੱਡ ਦਿੱਤੀਆਂ ਅਤੇ ਗੁਰੂ ਦੇ ਚਰਨ ਵਿੱਚ ਡਿੱਗ ਪਏ। "ਮਾਫ਼ ਕਰ ਦਿਓ ਸਾਧੂ ਜੀ, ਸਾਨੂੰ ਸਮਝ ਨਹੀਂ ਸੀ।" ਗੁਰੂ ਸਾਹਿਬ ਨੇ ਦਰਦ ਨਾਲ ਕਿਹਾ, "ਜੇ ਸਮਝ ਨਹੀਂ ਸੀ ਤਾਂ ਹੁਣ ਸਮਝ ਕੇ ਜਾਓ। ਜੋ ਵੀ ਜੀਵ ਮੇਰੇ ਦਰ 'ਤੇ ਆਉਂਦਾ ਹੈ, ਖਾਲੀ ਨਹੀਂ ਜਾਂਦਾ।" ਪਰ ਗੁਰੂ ਸਾਹਿਬ ਨੇ ਦਰਦ ਨਾਲ ਕਿਹਾ, "ਪਰ ਖਜ਼ਾਨਾ ਇਸ ਤਰ੍ਹਾਂ ਨਹੀਂ ਮਿਲਦਾ, ਸੇਵਾ ਨਾਲ ਮਿਲਦਾ ਹੈ, ਸਿਮਰਨ ਨਾਲ ਮਿਲਦਾ ਹੈ, ਸੱਚਾਈ ਨਾਲ ਮਿਲਦਾ ਹੈ।" ਇਸ ਘਟਨਾ ਤੋਂ ਕੁਝ ਦਿਨ ਬਾਅਦ ਇੱਕ ਹੋਰ ਵੱਡੀ ਪ੍ਰੀਖਿਆ ਆਈ। ਕੁਝ ਸੂਰਮੇ ਜਿਹੜੇ ਗੁਰੂ ਦੇ ਸ਼ਬਦਾਂ ਅਤੇ ਬਾਣੀ ਦੇ ਵਿਰੁੱਧ ਸਨ, ਉਹਨਾਂ ਨੇ ਸਾਜ਼ਿਸ਼ ਰਚੀ ਕਿ ਗੁਰੂ ਸਾਹਿਬ ਨੂੰ ਡਰਾਇਆ ਜਾਏ। ਉਹਨਾਂ ਕੋਲ ਬੰਦੂਕਾਂ ਸਨ। ਉਹਨਾਂ ਨੇ ਦੂਰੋਂ ਹੀ ਇੱਕ ਨਿਸ਼ਾਨਾ ਲਗਾ ਕੇ ਗੁਰੂ ਸਾਹਿਬ 'ਤੇ ਗੋਲੀ ਚਲਾਈ। ਸੰਗਤ ਦੀਆਂ ਅੱਖਾਂ ਡਰ ਨਾਲ ਪਾਣੀ-ਪਾਣੀ ਹੋ ਗਈਆਂ। ਗੋਲੀ ਦੀ ਆਵਾਜ਼ ਧਰਤੀ ਕੰਬ ਗਈ, ਪਰ ਵਾਹਿਗੁਰੂ ਦੀ ਕਿਰਪਾ ਨਾਲ ਉਹ ਗੋਲੀ ਗੁਰੂ ਸਾਹਿਬ ਦੇ ਨੇੜੇ ਮਿੱਟੀ ਵਿੱਚ ਜਾ ਡਿੱਗੀ। ਗੁਰੂ ਸਾਹਿਬ ਨੇ ਸ਼ਾਂਤ ਹਾਸੇ ਨਾਲ ਕਿਹਾ, "ਜਿਸ ਦੀ ਰੱਖਿਆ ਆਪ ਵਾਹਿਗੁਰੂ ਕਰਦਾ ਹੈ, ਉਸ ਨੂੰ ਕੋਈ ਛੂਹ ਨਹੀਂ ਸਕਦਾ।" ਜਿਹੜਾ ਬੰਦੂਕ ਚਲਾਉਣ ਵਾਲਾ ਸੀ, ਉਹ ਮਾਨੋ ਪੱਥਰ ਦਾ ਹੋ ਗਿਆ ਹੋਵੇ, ਡਰ ਨਹੀਂ, ਪਛਤਾਵੇ ਨਾਲ। ਉਹਨਾਂ ਦੇ ਹੱਥਾਂ ਤੋਂ ਬੰਦੂਕ ਡਿੱਗ ਪਈ। ਉਹ ਗੁਰੂ ਦੇ ਪੈਰਾਂ ਵਿੱਚ ਡਿੱਗ ਕੇ ਰੋਣ ਲੱਗ ਪਿਆ। ਗੁਰੂ ਸਾਹਿਬ ਨੇ ਉਸ ਨੂੰ ਚੁੱਕ ਕੇ ਖੜ੍ਹਾ ਕੀਤਾ ਅਤੇ ਕਿਹਾ, "ਪੁੱਤ, ਤੂੰ ਗੋਲੀ ਚਲਾ ਸਕਦਾ ਹੈ, ਪਰ ਤੂੰ ਕਿਸੇ ਦਾ ਭਾਗ ਤਾਂ ਨਹੀਂ ਚਲਾ ਸਕਦਾ। ਭਾਗ ਉਹੀ ਲਿਖਦਾ ਹੈ ਜਿਸ ਨੇ ਇਹ ਸਾਰੀ ਕਾਇਨਾਤ ਬਣਾਈ ਹੈ।" ਗੁਰੂ ਦੇ ਇਹ ਬਚਨ ਸੁਣ ਕੇ ਸਾਰੀ ਸੰਗਤ ਪਰਮ ਪਿਆਰ ਨਾਲ ਭਰ ਗਈ। ਜਿਹੜੇ ਚੋਰ ਪਹਿਲਾਂ ਖਜ਼ਾਨਾ ਚੋਰੀ ਕਰਨ ਆਏ ਸਨ, ਉਹ ਵੀ ਗੁਰੂ ਦੀ ਸੇਵਾ ਵਿੱਚ ਜੁੜ ਗਏ। ਇਹ ਦੋਨੋਂ ਘਟਨਾਵਾਂ ਸਾਡੀ ਰੂਹ ਵਿੱਚ ਇਹੀ ਸਿੱਖਿਆ ਪਾਉਂਦੀਆਂ ਹਨ ਕਿ ਗੁਰੂ ਦਇਆ ਦਾ ਸਾਗਰ ਹੈ, ਗੁਰੂ ਮਾਫੀ ਦਾ ਰੂਪ ਹੈ, ਗੁਰੂ ਦੀ ਰਾਖੀ ਵਾਹਿਗੁਰੂ ਆਪ ਕਰਦਾ ਹੈ ਅਤੇ ਗੁਰੂ ਦਾ ਅਸਲ ਖਜ਼ਾਨਾ ਕਦੇ ਵੀ ਚੋਰੀ ਨਹੀਂ ਹੋ ਸਕਦਾ, ਕਿਉਂਕਿ ਉਹ ਮਨ ਵਿੱਚ ਵਸਦਾ ਹੈ। ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।